ਬੱਟੀ ਜੁਰਤ ਰੱਖੋ ਤੁਹਾਡੇ ਮੋਢਿਆਂ ਤੇ ਸ਼ੇਰ ਤੇ ਤਾਰੇ ਲੱਗੇ ਆ ਤੇ ਅਸੀਂ ਜਿੱਤੇ ਆ 33 ਸੀਟਾਂ ਉੱਥੇ ਫਾਮਾ ਵਿਚਾੜੂ ਨਹੀਂ ਨਹੀਂ ਆਇਆ ਹਜੇ ਤੱਕ ਵੀ ਤੇ ਉੱਥੇ ਮੰਤਰੀ ਆ ਰਹੇ ਸੀ ਤੇ ਉਹਨੇ ਮਸ਼ੀਨ ਪਰਵਾ ਦਿੱਤੀ ਗਈ ਖਾਸ ਕਰਕੇ ਜਿਨ੍ਹਾਂ ਦੇ ਪਿੱਛੇ ਅਸੀਂ ਧਰਨਾ ਲਾਇਆ ਹੈ ਸਾਡੇ ਮੌਜੂਦਾ ਕਾਉਂਸਲਰ ਚੌਧਰੀ ਸਾਹਿਬ ਮੌਜੂਦਾ ਕਾਉਂਸਲਰ ਨੇ ਇਸ ਕਰਕੇ ਕਿਹਾ ਹੈ ਕਿ ਚੌਧਰੀ ਸਾਹਿਬ ਜਮਤਾ ਦੀ ਕਚਹਿਰੀ ਦੇ ਵਿੱਚ ਦੇ ਬਾਏ ਇਲੈਕਸ਼ਨ ਜਿੱਤ ਚੁੱਕੇ ਹਨ ਕੱਲ ਨੂੰ ਇਹਰਾ ਨਤੀਜਾ ਬੇਸ਼ੱਕ ਕੋਈ ਨਹੀਂ ਆਵੇ ਲੇਕਿਨ ਕਾਂਗਰਸ ਪਾਰਟੀ ਦੇ ਤੇ ਖੰਨੇਵੀ ਕਾਉਂਸਲ ਦੇ ਲੋਕਾਂ ਦੇ ਮਨਾਂ ਦੇ ਵਿੱਚ ਚੌਧਰੀ ਸਾਹਿਬ ਜਨਾਬ ਜਿੱਤ ਚੁੱਕੇ ਮੈਂ ਤਾਂ ਤੁਹਾਨੂੰ ਵਧਾਈ ਦੇਣੀ ਚਾਹਨਾ ਹੈ ਗੁਰਕੀਰਤ ਕੋਟੀ ਸਾਹਿਬ ਤੁਸੀਂ ਕਹਿ ਰਹੇ ਧੱਕਾ ਹੋਇਆ ਇਹੋ ਜਿਹੇ ਬੇਵਕੂਫ ਕਰ ਕਰ ਜੰਮਣ ਜਨਾਬੇ ਵਾਲੀ ਖੰਨੇ ਦੀ ਇੱਕ ਸੀਟ ਹੈ ਇੱਥੇ ਚਾਰ ਕਾਰਪੋਰੇਸ਼ਨ ਦੀਆਂ ਚੋਣਾਂ ਸੰਗਰੂਰ ਮਿਊਨਿਸਪਲ ਕਮੇਟੀ ਦੀ ਚੋਣ ਜਿਹੜਾ ਰਾਜਧਾਨੀ ਹੈ ਝਾੜੂ ਵਾਲਿਆਂ ਦੀ ਉਹ ਕਾਂਗਰਸ ਪਾਰਟੀ ਨੇ ਫਤਿਹ ਕਰਤੀ ਹੈ ਸਾਰੀ ਕੌਂਸਲ ਸੋਇ ਸੇਟਾ ਸੋ ਪਹਿਲਾ ਪਰ ਇਹ ਬੰਗਵੇਂ ਸੀਤਾ ਦੇ ਨਾਲ ਆਈ ਮੈਂ ਤੁਹਾਨੂੰ ਇਸ ਕਰਕੇ ਕਿਹਾ ਕਿ ਇਹ ਘਾਟਾ ਹੈ ਉਸਨੇ ਤੁਸੀਂ ਖੁਸ਼ਕਿਸਮਤ ਹੋ ਇਹ ਅਜੇ ਚਾਰ ਕਾਰਪੋਰੇਸ਼ਨਾਂ ਵੀ ਕੋਈ ਨਹੀਂ ਗੱਲ ਕਰ ਰਿਆ ਇਹ ਅਸੇ ਪਾਸੇ ਨਹੀਂ ਹੋ ਰਹੀ ਅਜੇ ਸੂਤਰਗਾ ਨਾ ਹੁੰਦਾ ਤਾਂ ਖੰਨੇ ਦੀ ਗੱਲਬਾਤ ਕੌਣ ਕਰਦਾ ਇਹ ਜਨਾਬ ਇੱਕ ਵਾਰ ਇਹ ਇਲੈਕਸ਼ਨ ਤੇ ਸਾਰੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਰਸਤਾ ਕੀ ਖੰਨੇ ਦੇ ਵਿੱਚ ਬਾਈ ਰੈਕਸ਼ਨ ਹੋਈ ਤੇ ਉੱਥੇ ਮੰਤਰੀ ਹਾਰ ਰਿਆ ਸੀ ਤੇ ਉਹਨੇ ਮਸ਼ੀਨ ਧਰਵਾ ਦਿੱਤੀ ਗਈ ਅਰੇ ਚੌਧਰੀ ਬਿਆ ਧਲਵਾਦ ਕਰੋ ਇਸੇ ਗੱਲ ਨੇ ਅਗਲੀ ਵਾਰੀ 40000 ਵੋਟਾਂ ਦੇ ਨਾਲ ਤੈਨੂੰ ਮੈਂ ਮਿਲੇ ਬਣਾਉਣਾ ਤੇ ਆ ਜਿਹੜਾ ਪੀਕਾ ਮੇਰ ਮਸ਼ਤਾਨ ਪਠਾਰ ਹੈ ਬੁੱਤ ਸਾਲਿਆਂ ਦੀ ਦੁਕਾਨ ਹੈ ਜਿਹੜਾ ਸਾਹਮਣੇ ਅਮਰੀਕਲਾਲ ਪਿਹਾਰੀ لال ਕਰਿਆਣਾ ਸਟੋਰ ਆ ਪੌੜੀਆਂ ਦੇ ਖਲਾ ਅੱਥ ਲਾਈ ਜਾਂਦਾ ਚਿੱਟੇ ਚਿੱਟੇ ਵਾਲਾ ਵੇਟ ਉਹ ਆਮਾ ਪਸੰਦ ਲੋਗ ਹੈ ਦੇਖੋ ਜੀ ਉਹ ਕਰਤੂਤਾ ਕਰਨ ਵਾਲਿਆਂ ਦੀ ਲੱਤਾਂ ਚਕਾ ਦਿੰਦੇ ਹੁਣ ਬੜੀ ਚੰਗੀ ਘਟਨਾ ਹੋਈ ਹੈ ਤੇ ਚੌਂਬਰੀ ਤਾਂ ਸਾਡੇ ਵਾਸਤੇ ਜਿੱਤਿਆ ਹੀ ਦਿੱਤੇ ਸਾਡਾ ਕਾਉਂਸਲ ਦਾ ਜੇ 19 21 ਦੀ ਹੋ ਗਈ ਜੇ ਪੰਜਾਬ ਦਾ ਉੱਤਾਖੰਡਾ ਚੋਦਰੀ ਉਹ ਦੇ ਦਿਆਂਗੇ ਕੰਫਰਟ ਹੋ ਜਾਣਾ ਪਰ ਇੱਕ ਆਲਮਾਰੀ ਕੀਤੀ ਭਰਾਵਾ ਮੈਂ ਤੇ ਬਾਜਵਾ ਸਾਹਿਬ 6 ਮਹੀਨਿਆਂ ਤੇ ਅੱਜ ਪਹਿਲੀ ਵਾਰੀ ਆਖਿਆ ਵੀ ਤੁੱਪ ਸੇਕਾਂਗੇ ਕਰੇ ਪਰ ਸਾਡਾ ਸਾਰਾ ਕੰਮ ਖਰਾਬ ਕਰਤਾ ਨਹੀਂ ਧਰਮ ਨਾਲ 6 ਮਹੀਨੇ ਹੋ ਗਏ ਬੀਬੀ ਜਿੱਤੇ ਦਾ ਜਿੱਤੇ ਟਿਕ ਛੁੱਟੀ ਨਹੀਂ ਗੁਰੂ ਮਹਾਰਾਜ ਦੀ ਕਸਮ ਇਹ ਉਸ ਕੁੱਤੇ ਦੀ ਤੋ ਮੇਰੀ ਬੇਨਤੀ ਹੈ ਮੈਂ ਅੱਜ ਵਧਾਈ ਦੇਣੀ ਚਾਹਣਾ ਖੰਨੇ ਵਾਲਿਓ ਤੁਹਾਨੂੰ ਰਾਤ ਵੀ ਤੁਸੀਂ ਲੋਕ ਤੰਤਰ ਦੀ ਲੜਾਈ ਲੜੀ ਹੈ ਬਾਬਾ ਸਾਹਿਬ ਅੰbedkar ਦੇ ਸੰਵਿਧਾਨ ਦੀ ਲੜਾਈ ਲੜੀ ਹੈ ਤੇ ਅੱਜ ਵੀ ਤੁਸੀਂ ਸਵੇਰ ਦੇ ਬੈਠੇ ਹੋ ਤੁਹਾਨੂੰ ਇੱਕ ਗੱਲ ਦੀ ਵਧਾਈ ਕੀ ਅੰਮਰ ਸਰਕਾਰ ਕਾਪੋਰੇਸ਼ਨ ਗੁੰਜਾ ਫੇਰ ਜਿੱਤ ਪ੍ਰਾਪਤ ਹੋਈ ਹੈ ਕਾਂਗਰਸ ਪਾਰਟੀ ਦੀ ਕਾਂਗਰਸ ਪਾਰਟੀ ਹੜਵਾਲਾ ਭਗਵਾਨਾ ਸਾਨੂੰ ਹੁੰਜਾ ਫੇਰ ਜਿੱਤ ਪ੍ਰਾਪਤ ਹੋਈ ਐ ਸਾਡੂ ਲੋਕਾਂ ਨੂੰ ਤੇ ਨਦਿਆ ਆਇਆ ਝਾੜੂ ਦਿੱਤਿਆ 42 ਸੀਟਾਂ ਤੇ ਅਸੀਂ ਜਿੱਤੇ ਐ 33 ਸੀਟਾਂ ਉਥੇ ਥਾਮ ਵਿੱਚ ਝਾੜੂ ਨਹੀਂ ਆਇਆ ਹਜੇ ਤੱਕ ਵੀ ਉਹ ਥਾਮ ਤੇ ਨੇੜੇ ਨਹੀਂ ਐ ਕਿਉਂਕਿ 90 ਸੀਟਾਂ ਮਤਾਂ ਨੀ ਸੀਟਾਂ ਇਸੇ ਤਰ੍ਹਾਂ ਜੋ ਨੰਗਾ ਨਾਚ ਪਟਿਆਲੇ ਦੇ ਵਿੱਚ ਹੋਇਆ ਉੱਥੇ ਸਾਡੇ ਲੋਕਾਂ ਨੂੰ ਕਾਗਜ਼ੀ ਨਹੀਂ ਭਰ ਦਿੱਤੇ ਗਏ ਅੱਜ ਅਖਬਾਰਾਂ ਦੀਆਂ ਸੁਰਖੀਆਂ ਕਿ ਕਾਂਗਰਸ ਪਾਰ ਕੀ ਨੇ ਜਿਹੜੇ ਪਿਛਲੀ ਵਾਰ ਹੀ ਕਹਿੰਦੇ ਸੀ ਪਾਰਲੇ ਵਿੱਚ ਸ਼ਹਿਰਾਂ ਦੇ ਵਿੱਚ ਬੀਜੇਪੀ ਆ ਗਈ ਹੈ ਥੋੜਾ ਅਸਰ ਵੇਖਣ ਨੂੰ ਮਿਲਿਆ ਤੇ ਝਾੜੂ ਦਾ ਵੇਖਿਆ ਝਾੜੂ ਤਾਂ ਹੁੰਜਿਆ ਹੀ ਹੁੰਜਿਆ ਨਾਲ ਬੀਜੇਪੀ ਵੀ ਹੁੰਕੀ ਆ ਬਾਬੇ ਦੀ ਕਿਰਪਾ ਦੇ ਨਾਲ ਤੁਮ ਇਹ ਰਹੀ ਸੀ ਜਾਪੁਰ ਜਿੱਤੇ ਐਵੇਂ ਅਸੀਂ ਭੋਪਾਲ ਜਿੱਤੇ ਐਵੇਂ ਅਸੀਂ ਸ਼ਾਹ ਕੋ ਜਿੱਤੇ ਐਵੇਂ ਅਸੀਂ ਖੰਨਾ ਵਾਲੇ ਇਲੈਕਸ਼ਨ ਜਿੱਤੇ ਇਸ ਸਨੇਹਾ ਕਾਂਗਰਸੀਓ ਕੀ ਅਗਲੀ ਸਰਕਾਰ ਕਾਂਗਰਸ ਪਾਰਟੀ ਦੀ ਆ ਰਹੀ ਹੈ ਇਹ ਦੇਖੋ ਸੂਟ ਨੂੰ ਅਕਲ ਨਾ ਦਿਓ ਸ਼ੀਮਪੋਰਨੀ ਪਵੇ ਜਤ ਮੁ ਸਿੱਟੇ ਮੂਹੇ ਦੇ ਹੁਲੀ ਇਹੋ ਜੀ ਸਰਕਾਰ ਦੇ ਤੇ ਮੈਂ ਆਰਪੀਐਸ ਅਫਸਰਾਂ ਨੂੰ ਤੇ ਆਈਐਸ ਨੂੰ ਵੇਖ ਕੇ ਹੈਰਾਨ ਕਮਾਲ ਕਰਤੀ ਇਹਨਾਂ ਨੇ ਮਾ ਦੇ ਸ਼ੇਰਾਂ ਨੇ ਸਹੀ ਮੈਚ ਇਹ ਲੋਗ ਆ ਜਿਹੜੇ ਸੰਧਾਨ ਦੀਆਂ ਧੱਗੀਆਂ ਲਾਉਂਦੇ ਨੇ ਅਫਸਰ ਇਹਨਾਂ ਨੂੰ ਸਖਤ ਤਾਬ ਕਰਨਾ ਚਾਹੀਦਾ ਹੈ ਇਹ ਲੋਕਾਂ ਨਾਲ ਨਨਾਲੀਕਰ ਮੈਚ ਦਾ ਪਾਰਟੀਆ ਵਾਲਿਆਂ ਨਾਲ ਕਿਉਂਕਿ ਯਾਰ ਮਸ਼ੀਨ ਤੋੜੀ ਇਹ ਤਾਂ ਤੁਸੀਂ ਨਵਾਂ ਰਵਾਜ ਪਾ ਰਹੇ ਹੋ ਕਿ ਅਗਲੀ ਅ ਵੀ ਕੋਈ ਸਾਡੀ ਸਰਕਾਰ ਆਵੇ ਤੇ ਜਿਹੜਾ ਬੰਦਾ ਸਾਡਾ ਹਾਰਦਾ ਹੋਵੇ ਮਸ਼ੀਨ ਤੋੜ ਦੇ ਪਿਆ ਵਰਤੀ ਤੜੀ ਮੂਪ ਦਰਸ਼ਕ ਬਣ ਕੇ ਵੇਖਦੇ ਰਹਿਣ ਬਤਿੰਦਰ ਸਕੂਟਰ ਵਾਲੇ ਨੂੰ ਆਏ ਰੋਕ ਰਹਿਣਗੇ ਤਿੰਨ ਮਾਰ ਵਿੱਚ ਸਕੂਟਰਾਂ ਦੇ ਚਪੇਰੇ ਕਹਿੰਦੇ ਲਿਆਓ سانس ਖਾਂ ਉਹ ਗੁੱਲਾ ਹੈ ਨਹੀਂ ਇੱਥੇ ਇਹਨਾਂ ਦੇ ਸਾਹਮਣੇ ਮਸ਼ੀਨ ਤੋੜੀ ਤੇ 군ਨੇ ਇਹਨਾਂ ਨੂੰ ਟੱਕੇ ਮਾਰ ਮਾਰ ਕੇ ਇੱਥੇ ਕਹਿੰਦੇ ਆ ਗਾਲ੍ਹਾਂ ਕੱਢਦੇ ਤੇ ਮੂਕ ਦਰਸ਼ਕ ਟੱਕ ਕੇ ਵੇਖਦੇ ਆ ਤੇ ਨਵਾਂ ਰਵਾਜ ਆ ਤੇ ਨਵਾਂ ਰਵਾਜ ਆ ਪੰਜਾਬ ਤੇ ਅੰਦਰ ਕਿ ਮਸ਼ੀਨ ਤੋੜਦੇ ਹੋ ਅੱਜ ਤੱਕ ਇਹੋ ਜਿਹੀ ਹਰਕਤ ਕੀ ਹੋਈ ਕਦੇ ਪੰਜਾਬ ਦੇ ਵਿੱਚ ਬੜੀਆਂ ਸਰਕਾਰਾਂ ਵੇਖੀਆਂ ਉਂ ਕਿ ਮਸ਼ੀਨ ਤੋੜਦੇ ਹੋ ਦੋਇ ਇੱਕ ਨਵਾਂ ਰਵਾਜ ਹੈ ਕਿ ਆਈਪੀਐਸ ਅਫਸਰ ਮੂੰਹਾਂ ਤੇ ਪੱਟੀਆਂ ਬੰਨ ਕੇ ਤੇ ਹੱਥ ਜੋੜ ਕੇ ਸਿਰ ਝਟ ਕੇ ਬੈਠੇ ਆ। ਉਹ ਯਾਰ ਮਾਰੀ ਮੋਟੀ ਚੋਰਤ ਰੱਖੋ ਤੁਹਾਡੇ ਮੋਢਿਆਂ ਤੇ ਸ਼ੇਰ ਤੇ ਤਾਰੇ ਲੱਗੇ ਆ। ਉੱਤਰ ਆਵੇ ਕਿਹੜੇ ਦਾ ਔਰੇ ਪੱਡੇ ਮਾਰਦੇ ਹੋ। ਤੇ ਹੋ ਜਾ ਲੋਕਾਂ ਦੇ ਆਸਤੇ ਜਿਹੜੇ ਕਾਨੂੰਨ ਤੋੜਦੇ ਨਵੇਂ ਰਵਾਜ ਬਣਾਉਂਦੇ ਆ ਉਹਨਾਂ ਹੱਥੇ ਤੁਹਾਡੇ ਤੁਹਾਡੇ ਹੱਥ ਖੜੇ ਆ। ਸੋ ਬੜੀ ਮਾੜੀ ਗੱਲ ਐ। ਪਰ ਮੇਰੇ ਅਸਤੇ ਸੰਜੀਤ ਜੱਲ ਹੈ ਇਹੋ ਜੀਆਂ ਹਰਕਤਾ ਦੇ ਨਾਲ ਉਹ ਪਿਹਾਰੀ ਵਾਲਾ ਕਰਿਆਨੇ ਸਟੋਰ ਵਾਲਿਆਂ ਨੇ ਵੋਟਾਂ ਪਾਉਣੀਆਂ ਇਹਨਾਂ ਨੂੰ ਠੁਕਣਾ ਘਰੇ ਬੈਠੇ ਬਿਠਾਏ ਨੇ ਜਿੰਤਨਾ ਤੂੰ ਮੇਰੇ ਭਰਾਵਾ ਇਹੋ ਜੀਆਂ ਹਰਕਤਾ ਦੇ ਨਾਲ ਕੋਈ ਬੰਦਾ ਲੋਕਾਂ ਦੇ ਫੇਰ ਨਹੀਂ ਦਿੱਸ ਸਕਦਾ ਇਹ ਚੌਵੀ ਸਾਹਿਬ ਉਹ ਭਰਾਵਾ ਕੀ ਚੌਣੇ ਸਾਰਾ ਪੰਜਾਬ ਤਾਂ ਕਰੇ ਕੋਰੇ ਕਾਂਗਰਸ ਆ ਗਿਆ ਉਹ ਮੇਰੀ ਬੇਟੀ ਆ 140 ਵੋਟਾਂ ਦੀ ਨੀੜ ਤੇ ਨਾਲ ਅੱਗੇ 47 ਵਾਲਾ ਮਗਰਲੀਆ ਮਸ਼ੀਨਾਂ ਤੋਂ ਤੇ ਅਗਲੀ ਜਿਹੜੀ ਮਸ਼ੀਨ ਕੱਲ ਨੂੰ ਵਟਾ ਪੈਣੀ ਹੈ ਦਾਕਾ ਜੀ ਬਿਲਕੁਲ ਸਰگە ਤੇ ਆਪਣੇ ਗੁਰੂਆਂ ਦੇ ਦੇਣ ਹੈ ਮੈਂ ਬਿਲਕੁਲ ਨਹੀਂ ਕਹਾਂਗਾ ਬਾਜਵਾ ਸਾਹਿਬ ਮੈਂ ਭਾਵੇਂ ਛੋਟਾ ਹਾਂ ਉਹਨਾਂ ਨੇ ਮੈਨੂੰ ਕਿਹਾ ਮੈਂ ਉਹਨਾਂ ਦਾ ਇਸ ਗੱਲ ਦਾ ਬੜਾ ਮਸ਼ਕੂਰ ਹੈ ਉਹੀ ਸਾਡੇ ਸੀਨੀਅਰ ਲੀਡਰ ਨੇ ਪਰ ਮੈਂ ਫਤਿਹਾਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਕਹੂੰਗਾ ਕਿਰੇਚ ਜਨਤਾ ਦਾ ਕੀ ਕਸੂਰ ਹੂ ਤੁਸੀਂ ਹਾਈ ਨੇ ਆਪਾਂ ਰੋਕਾਂਗੇ ਉਹ ਘੇਰ ਘੇਰ ਕੇ ਆਪਾਂ ਨੂੰ ਇੱਧਰ ਦੀ ਪਿੰਡਾਂ ਦੇ ਵਿੱਚ ਦੀ ਜਾਣਗੇ ਸ਼ਹੀਦੀ ਦੇ ਦੇਣਗੇ ਤੇ ਸਾਨੂੰ ਲੰਮਾ ਆਏਗਾ ਇਸ ਗੱਲ ਦਾ ਨਹੀਂ ਤਾਂ ਕੋਈ ਜਾਣ ਨਹੀਂ ਤੁਸੀਂ ਰਾਤ ਵੀ ਬੈਠੇ ਤੇ ਇੱਥੇ ਬਹਿਚ ਦੇ ਇੱਥੇ ਬਹਿਚ ਕੀ ਫੜ ਕੇ ਇਹ ਤਾਂ ਮੰਨ ਦੀ ਤਸੱਲੀ ਹੈ ਵੀ ਹਾਈਵੇ ਰੋਕਿਆ ਜਨਤਾ ਕੇ ਅਸੀਂ ਇੱਥੇ 2000 ਬੰਦਾ ਲੈ ਕੇ ਬਹਿ ਸਕਦੇ ਹਾਂ ਫਿਰ ਅਸੀਂ ਹਾਈਵੇ ਨਹੀਂ ਰੋਕ ਸਕਦੇ ਲੇਕਿਨ ਇਹਦੇ ਦੇ ਨਾਲ ਗੁਰੂ ਦੀ ਸਾਥ ਸੰਗਤ ਨੂੰ ਪਰੇਸ਼ਾਨੀ ਹੋਏਗੀ ਆਮ ਜਨਤਾ ਨੂੰ ਪਰੇਸ਼ਾਨੀ ਹੋਏਗੀ ਔਰ ਮੈਂ ਨਹੀਂ ਚਾਹਾਂਗਾ ਪਰ ਆਮ ਲੋਕ ਦੀ ਚੋਣ ਗਿਆ ਜਿਹੜੇ ਦੁਕਾਨਾਂ ਵਾਲੇ ਹੈ ਕਿ ਅਸੀਂ ਹਾਈਵੇ ਜਾਮ ਕਰੀਏ ਕਿਤੇ ਲੋੜ ਪਈ ਫੇਰ ਆਪਾਂ ਸਰਕਾਰ ਮੁਕੰਮਲ ਤੌਰ ਤੇ ਘੇੜਾਂ ਦੇ 5-6 ਦਿਨ ਹਾਈ ਦੇ ਆਪਾਂ ਜਨਤਾ ਨੂੰ ਪਰੇਸ਼ਾਨੀ ਕਰਨਾ ਉਹ ਮੇਰੀ ਇਹ ਬੇਨਤੀ ਹੈ ਤੁਹਾਨੂੰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਕਿਪਾ ਕਰਕੇ ਕੱਲ ਵੀ ਆਪਾਂ ਤਿਆਰੀ ਕੀਤੀ ਹੈ ਤੇ ਜੋ ਪਾਜੀਵਾ ਸਾਹਿਬ ਨੇ ਆਖਿਆ ਉਹਨਾਂ ਦੀਆਂ ਗੱਲਾਂ ਦੇ ਨਾਲ ਮੈਂ ਸਹਿਮਤੀ ਪ੍ਰਗਟਾਉਂਦਾ ਹੋਇਆ ਕਿ ਅਸੀਂ ਕਾਨੂੰਨੀ ਲੜਾਈ ਲੜ ਕੇ ਮਸ਼ੀਨ ਤੋੜੀ ਦਾ ਹਾਈ ਕੋਰਟ ਚ ਲੈ ਕੇ ਆਪਾਂ ਘਈ ਸਾਹਿਬ ਨੂੰ 100% ਦੇ ਪਰਚਾ ਦਰਜ ਹੋਊਗਾ ਹੀ ਹੋਊਗੀ ਕਿਸੇ ਨੇ ਭਈ ਕੋਈ ਆਪਣੀਦਨੀ ਮਸ਼ੀਨ ਤੋੜ ਗਿਆ ਕਿ ਜਿਹੜਾ ਪ੍ਰੋਜੈਕਟਿੰਗ ਅਫਸਰ ਚ ਬਿਆਨ ਨਹੀਂ ਦੇ ਰਿਹਾ ਉਹਨੂੰ ਜਣਾਏ ਪੈਣਗੇ ਹਾਈ ਕੋਰਟ 'ਚ ਮਜਬੂਰ ਕਰਾਂਗੇ ਕਿ ਲੋਕਤੰਤਰ ਦੀ ਹੱਤਿਆ ਕਿਵੇਂ ਕੀਤੀ ਜਾਦਾ ਬੰਦਾ ਨੇ ਉਹ ਜੇ ਦੱਸੋ ਵੀ ਕਿਉਂ ਹੋਇਆ ਇਹ ਮਸ਼ੀਨ ਟੁੱਟੀ ਤਾਂ ਟੁੱਟੀ ਕਿਵੇਂ ਇਲੈਕਸ਼ਨ ਕਮਿਸ਼ਨ ਨੂੰ ਮਿਲਾ ਕੇ ਤੁਹਾਡੀ ਅਗਵਾਈ 'ਚ ਸਾਰੇ ਜਾਣੇ ਤੇ ਆਪਾਂ ਪਰਚਾ ਖਿਲਾ ਲਾਂਗੇ ਇਦਾਂ ਚਾਹੁੰਦੇ ਆ ਕਿ ਤੁਸੀਂ ਹੋਰ ਹਾਈਵੇ ਤੇ ਰਹਿ ਜਾਓ ਤੇ ਸਾਥ ਸੰਗਤ ਸਾਨੂੰ ਗਾਲਾਂ ਕੱਢੇ ਵੀਰ ਇਹਨਾਂ ਨੇ ਧਰਨਾ ਲਾਉਣ ਵਾਲ ਸੀ ਤਾਂ ਸਾਈਟ ਤੇ ਲਾ ਲੈਂਦੇ ਤੇ ਨਾਲ ਕੱਲ੍ਹ ਦੀਆਂ ਜਿਹੜੀਆਂ ਵੋਟਾਂ ਉਹ ਕਿਵੇਂ ਨਾ ਕਿਵੇਂ ਪਟਾਕੇ ਇਹਨਾਂ ਨੂੰ ਇੱਧਰ ਲੈ ਜਾ ਕੇ ਤੇ ਆਪਾਂ ਚੌਧਰੀ ਨੂੰ ਹਰਾਉਣ ਦਾ ਕੰਮ ਕਰੀਏ ਸੋ ਮੇਰੇ ਤੁਹਾਨੂੰ ਬੇਨਤੀ ਆ ਸਾਰੀ ਸੰਗਤ ਨੂੰ ਸਾਰੀ ਸੰਗਤ ਨੂੰ ਕੱਲ੍ਹ ਦੀ ਤਿਆਰੀ ਕਰੋ ਇਹ ਧਰਨੇ ਦੀ ਬਰਖਾਸਤੀ ਕਰੋ ਤੁਹਾਡੇ ਨਾਲ ਵਾਦਾ ਕਰਦੇ ਆਂ ਮੈਂ ਤੇ ਬਾਜਵਾ ਸਾਹਿਬ ਲੜ ਕੇ ਲੇਕਿਨ ਕਾਨੂੰਨੀ ਲੜਾਈ ਲੜ ਕੇ ਵਕੀਲ ਵੀ ਅਸੀਂ ਕਰਾਂਗੇ ਜੋ ਖਰਚਾ ਆਊਗਾ ਉਹ ਵੀ ਅਸੀਂ ਭਰਾਂਗੇ ਤੇ ਅਸੀਂ ਕਾਨੂੰਨੀ ਰੂਪ ਵਿੱਚ ਲੜਾਈ ਲੜ ਕੇ ਪਰਚਾ ਦਰਜ ਕਰਾਵਾਂਗੇ ਕਿਵੇਂ ਅਸੀਂ ਧਰਮ ਕੋਰਟ ਦੀਆਂ ਛੋਣਾ ਰੱਦ ਕਰਾਈਆਂ ਤੇ ਪਟਿਆਲੇ ਵੀ ਬਾਜਵਾ ਸਾਹਿਬ ਮਿਲ ਕੇ ਆਏ ਜੋ ਵੀ ਪਟਿਆਲੇ ਦੇ ਵਿੱਚ ਵੀ ਬਿਮਾਰੇ ਅਠਾ ਠਾਵਰ ਤੇ ਚੋਣ ਕਰਵਾਉਣ ਦੀ ਪ੍ਰਕਿਰਿਆ ਜਿਹੜੀ ਇੱਕ ਵਾਰੀ ਉਸਕੇ ਕਰਾ ਪੀ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਤੱਕਦੇ ਰਹੋ ਹੌਸਲੇ ਜਰੋ ਪਰ ਇਸੇ ਤਰ੍ਹਾਂ ਲੜਾਈ ਲੜਦੇ ਰਹੋ ਆਪਣੇ ਮੇਨ ਰਹਿਣਗੇ।ਾਰੇ ਸਾਰਿਆਂ ਦੇ ਸਾਥ ਤਾਂ ਜਰੂਰ ਸਮਾਉਂਦੇ ਕਰਾਗੇ। ਮੇਰੀ ਬੇਨਤੀ ਹੈ ਅੱਜ ਦਾ ਕਰਨੇ ਆਸਤੇ ਔਰ ਤੇ ਤੁਹਾਡਾ ਧੰਨਵਾਦ।